ਸਵੇਰ ਦਾ ਟਾਈਮ ਆ ਤੇ ਧੁੱਪ ਕਾਫੀ ਲੇਟ ਨਿਕਲੀ ਅੱਜ। ਕੱਪੜੇ ਆਪਾਂ ਨੇ ਥੋੜ੍ਹੇ ਜਿਹੇ ਧੋਤੇ, ਥੋੜ੍ਹੇ ਜਿਹੇ ਇੱਧਰ ਨੇ ਤੇ ਇੱਧਰ ਆਪਾਂ ਰੈਡੀ ਹੋ ਗਏ ਹਾਂ ਜੀ ਜਾਣ ਵਾਸਤੇ। ਤੇ ਅੱਜ ਜਾਣਾ ਮੈਂ ਫੇਰ ਕਾਰੀਗਰਾਂ ਕੋਲ, ਉਧਰੋਂ ਅਮਨ ਆ ਰਹੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਠੰਡ ਬੜੀ ਜ਼ਿਆਦਾ, ਤਾਂ ਕਰਕੇ ਕੋਟ ਸ਼ੋਟ ਪਾਏ ਨੇ ਕਿ ਜਾਣਾ ਵੀ ਸਕੂਟੀ ਤੇ ਅਸੀਂ। ਤੇ ਇੱਧਰ ਮੈਂ ਰੈਡੀ ਹਾਂ, ਕੱਪੜੇ ਆਪਣੇ ਬਾਹਰ ਹੀ ਨਾ ਕੇ ਜਲਦੀ ਆਉਣਾ। ਦਮਨ ਤੋਂ ਪਹਿਲਾਂ ਕੋਸ਼ਿਸ਼ ਕਰਨੀ ਕਿ ਅਸੀਂ ਪਹੁੰਚ ਜਾਈਏ ਘਰੇ। ਦਮਨ ਆਉਂਦੀ ਪੌਣੇ ਚਾਰ, ਨਾ ਪੌਣੇ ਚਾਰ, ਹਾਂ ਸਵਾ ਚਾਰ ਨੂੰ ਟਿਊਸ਼ਨ ਛੱਡਣ ਜਾਣਾ। ਤੇ ਅੱਜ ਕੱਲ੍ਹ ਜਿਹੜੇ ਕੰਮ ਕਰਨੇ ਜ਼ਿਆਦਾ ਵੱਧ ਗਏ ਨੇ, ਦਮਨ ਟਿਊਸ਼ਨ ਛੱਡਣ ਜਾਓ, ਦਮਨ ਟਿਊਸ਼ਨ ਤੋਂ ਲੈ ਕੇ ਆਓ। ਤੇ ਚਲੋ ਜੀ ਆਪਾਂ ਵਲੌਗ ਕੰਟੀਨਿਊ ਕਰਤਾ। ਤੇ ਸਭ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਓ। ਪਿਆਰੇ ਪਿਆਰੇ ਜਦੋਂ ਤੁਸੀਂ ਕਮੈਂਟ ਕਰਦੇ ਨਾ, ਬਹੁਤ ਵਧੀਆ ਲੱਗਦਾ। ਸਿਮੂ ਉੱਠ ਜਾ। ਤੇ ਆਪਣੇ ਨਾਲ ਆਪਣਾ ਸਾਥੀ ਸਿਮਰਨ ਕੌਰ ਸਕੂਟੀ ਚਲਾਏਗਾ ਤੇ ਆਪਾਂ ਪਿੱਛੇ ਬਹਿ ਕੇ ਆਰਾਮ ਨਾਲ ਆਨੰਦ ਮਾਣਦੇ ਜਾਵਾਂਗੇ। ਸਿਮਰਨ ਖਿਜਣ ਡਿਆ। ਆਜੋ ਆਜੋ, ਇਹਦਾ ਸਮਾਨ ਰੱਖਿਆ ਥੱਲੇ, ਚੱਕ ਲਈਏ ਸਾਰਾ। ਥੱਲੇ ਕਿਵੇਂ ਸਮਾਨ ਸੁੱਟਿਆ ਆ, ਸੂਟਾਂ ਵਾਲੇ ਲਿਫਾਫੇ ਚੱਕੋ, ਨਾਲ ਪਰਸ, ਸ਼ਾਲ ਰੱਖਿਆ ਤੇਰੇ ਸਿਰ ਤੇ ਲੈਣ ਨੂੰ ਸਿਮਰਨ। ਇੱਧਰ ਸਾਡਾ ਹੀਟਰ ਦੇ ਕਿੱਥੇ ਰੱਖਿਆ ਸੀ। ਸਿਮੂ ਦੇ ਉਹੀ ਕੱਪੜੇ, ਉਹੀ ਬਸ ਜੈਕੇਟ। ਵਿਚਾਰੀ ਕਹਿੰਦੀ ਰਹਿੰਦੀ ਮੈਨੂੰ ਕੱਪੜੇ ਨਹੀਂ ਲੈ ਕੇ ਦਿੰਦੇ, ਮੈਨੂੰ ਕੱਪੜੇ ਨਹੀਂ ਲੈ ਕੇ ਦਿੰਦੇ। ਹੁਣ ਲੰਬੀ ਹੋਈ ਜਾਂਦੀ, ਕੱਪੜੇ ਆਏ ਸਾਲ ਛੋਟੇ ਹੋ ਜਾਂਦੇ। ਮੈਂ ਕਿਹਾ ਤੂੰ ਇਹਨਾਂ ਨਾਲ ਹੀ ਟਾਈਮ ਕੱਢ। ਵਧੀਆ ਨਾ। ਸਿਮੂ ਦਾ ਮੂੰਹ ਦੇਖ ਸਕਦੇ ਤੁਸੀਂ ਕਿ ਪੂਰੀ ਗੁੱਸੇ ਚ ਆਏ ਮੇਰੇ ਨਾਲ ਚੱਲੀ ਇਹ। ਤੇ ਰੀਨਾ ਕਲਸੀ ਦਾ ਕਮੈਂਟ ਆਇਆ ਸੀ, ਹਾਂ ਸੱਚ, ਕਹਿੰਦੇ ਕਿ ਤੁਸੀਂ ਨਾ ਇਹ ਦੱਸਿਆ ਕਰੋ ਕਿ ਤੁਸੀਂ ਨੈਕਸਟ ਡੇ ਨਾ ਕਿਹਾ ਕਰੋ, ਦੱਸਿਆ ਕਰੋ ਕਿ ਅੱਜ ਵਾਰ ਕੀ ਹੈ। ਤੇ ਲਓ ਜੀ ਅੱਜ ਹੈਗਾ ਸੈਟਰਡੇ, ਮਤਲਬ ਸ਼ਨੀਵਾਰ, ਤੇ ਸ਼ਨੀਵਾਰ ਆਪਾਂ ਵਲੌਗ ਸ਼ੂਟ ਕਰ ਰਹੇ ਹਾਂ। ਇਹ ਹੈਗਾ ਨੈਕਸਟ ਡੇ ਸ਼ਨੀਵਾਰ। ਤੇ ਬਣੇ ਰਹੋ ਵਲੌਗ ਦੇ ਵਿੱਚ, ਜਾ ਕੇ ਮਿਲਦੇ ਹਾਂ ਤੁਹਾਨੂੰ। ਤੇ ਅਮਨ ਆਈ ਤਾਂ ਅਮਨ ਨਾਲ ਮਿਲਾਵਾਂਗੇ ਜ਼ਰੂਰ। ਇੱਧਰ ਆਪਾਂ ਐਨਕਾਂ ਸ਼ੈਨਕਾਂ ਲਾ ਲਈਏ ਕਿ ਰਾਹ 'ਚ ਨਾ ਧੂੰਆਂ ਧਾੜ ਬੜਾ ਹੁੰਦਾ। ਤੇ ਹੁਣ ਚੱਲੀਏ, ਆ ਜਾ ਹੁਣ, ਆ ਜਾ, ਚੱਕੋ ਸਮਾਨ। ਸਾਡੇ ਘਰੇ ਨਵਾਂ ਮਹਿਮਾਨ ਆਇਆ, ਦੇਖੋ ਛੋਟਾ ਜਿਹਾ ਮਹਿਮਾਨ ਆਇਆ।
ਇਹ ਛੋਟਾ ਜਿਹਾ ਮਹਿਮਾਨ ਹੈ, ਇਹ ਛੋਟਾ ਜਿਹਾ। ਨਹੀਂ ਮੰਮਾ, ਕੰਬ ਰਿਹਾ ਇਹ, ਠੀਕ ਹੈ ਇਹ?
ਉਹ ਪੁੱਛਣਾ ਸੀ ਨਾ ਦੀਦੀ ਨੂੰ। ਸਿਮ ਨੂੰ ਬਹੁਤ ਸ਼ੌਂਕ ਹੈ, ਨੀਚੇ ਆਂਟੀ ਹੋਰੀ ਲੈ ਕੇ ਆਏ ਸੀ।
ਮੰਮਾ ਮੈਨੂੰ
ਇਹਦੇ ਉੱਤੇ ਮੈਟ ਦੇ ਦੇ, ਮੈਟ ਦੇ ਦੇ ਉੱਤੇ। ਹਾਂ ਲਓ ਜੀ, ਮਿਲੋ ਅੱਜ ਸਾਡੇ ਨਵੇਂ ਮਹਿਮਾਨ ਨੂੰ। ਤਾਂ ਕਰੋ ਮੂੰਹ ਮਹਿਮਾਨ ਜੀ,
ਮਹਿਮਾਨ ਦਿਖਾਉਂਦਾ ਨਹੀਂ ਮੂੰਹ, ਛੋਟਾ ਜਿਹਾ ਮਹਿਮਾਨ ਹੈ ਇਹ।
ਹਨਾ। ਤੇ ਲਓ ਜੀ ਬਾਜ਼ਾਰੋਂ ਆ ਗਏ ਸੀ, ਬਾਜ਼ਾਰੋਂ ਆ ਕੇ ਤੇ ਦਮਨ ਨੂੰ ਟਿਊਸ਼ਨ ਵੀ ਛੱਡ ਆਏ। ਆਏ ਆਏ ਆਏ, ਚੱਲ ਫਿਰ ਚਲ, ਤੂੰ ਅੱਗੇ ਅੱਗੇ ਦੌੜੇਂਗੀ ਨਾ, ਫਿਰ ਤੇਰੇ ਪਿੱਛੇ ਦੌੜੇਗਾ।
ਹੋ ਗਿਆ ਸ਼ੁਰੂ।
ਆ ਦੇ।
ਫਤਿਹ ਨੂੰ ਵੀਡੀਓ।
ਹਾਂ ਫਤਿਹ ਨੂੰ ਵੀਡੀਓ ਕਾਲ ਲਾ ਲੈ।
ਹਾਂ,
ਲਓ ਜੀ ਫਤਿਹ ਨੂੰ ਆਪਾਂ ਨੇ ਦਿਖਾਤਾ ਹੀ ਗਿਆ, ਫਤਿਹ ਅਸੀਂ ਲੈ ਕੇ ਆਏ ਹਾਂ।
ਇਹ ਦੇਖੋ,
ਫਤਿਹ ਵਿਚਾਰਾ ਟੈਨਸ਼ਨ 'ਚ ਪੈ ਗਿਆ।
ਛੋਟਾ ਜਿਹਾ ਇਹ ਜਮੀ ਇੰਨਾ ਕੁ।
ਸਿਮੂ ਤੇਰੇ ਜਿੱਡਾ ਤੇਰਾ ਮੂੰਹ ਹੈ ਓਡਾ ਓਡਾ ਡੋਗੀ ਦਾ।
ਮੈਂ ਤਾਂ ਕਿੱਡੀ ਵੱਡੀ ਹੈ ਤੇ ਛੋਟਾ ਜਿਹਾ।
ਨਹੀਂ ਓਡਾ ਡੋਗੀ ਜਿੱਡਾ ਤੇਰਾ ਮੂੰਹ ਹੈ। ਮੈਂ ਛੱਡ ਦੇ ਇਹਨੂੰ, ਥੱਲੇ ਛੱਡ ਦੇ।
ਸੁਸੂ ਨਾ ਕਰਦੇ ਇਹਦੇ।
ਨਹੀਂ ਕੋਈ ਨਾ, ਥੱਲੇ ਛੱਡ ਦੇ, ਫਿਰ ਕੀ ਜੇ ਲਿਆ ਉਹ ਕੀਤਾ ਤੇ ਸ਼ੁਸ਼ੂ ਵੀ ਕਰੇਗਾ। ਓਏ ਓਏ ਨਵੀਂ ਜਗ੍ਹਾ ਨਾ।
ਮੈਂ ਦੂਰੋਂ ਦਿਖਾਣੀ ਹੈ, ਫਤਿਹ ਨੂੰ ਦਿਖਾਣੀ ਆ। ਫਤਿਹ, ਆ ਦੇਖ, ਛੋਟਾ ਜਿਹਾ ਤੇਰੇ ਜਿੱਡਾ, ਬਹੁਤ ਕਿਊਟ ਹੈ ਇਹ।
ਫਤਿਹ ਦੇਖੋ, ਹਾਏ ਕਿੰਨਾ ਕਿਊਟ ਆ। ਇਹ ਵਿਚਾਰਾ ਥੋੜਾ ਜਿਹਾ ਗੰਦਾ ਹੋਇਆ, ਠੰਡ ਕਰਕੇ ਨਵਾਇਆ ਨਹੀਂ ਇਹਨੂੰ।
ਨਵਾਣਾ ਨਹੀਂ ਹੈਗਾ ਇਹਨੂੰ, ਇਹ ਤਾਂ ਵਿਚਾਰਾ ਬਿਮਾਰ ਹੋ ਜਾਊਗਾ। ਹੋ ਜੂਗੀ, ਫੀਮੇਲ ਹੈ ਇਹ, ਹੋ ਜੂਗੀ।
ਹਾਂ, ਹੋ ਜੂਗੀ। ਨੂੰ ਮੈਂ ਚਾਹ ਪੀਏਗਾ? ਇਹਨੂੰ ਪੁੱਛ, ਮੈਂ ਚਾਹ ਬਣਾਵਾਂ ਇਹਦੇ ਲਈ ਵੀ?
ਚਾਹ ਪੀਣੀ? ਤੂੰ ਧਿਆਨ ਰੱਖੂ, ਮੈਂ ਬਣਾਵਾਂ ਚਾਹ?
ਨਹੀਂ, ਮੈਂ ਬਣਾਉਣੀ ਆ ਚਾਹ।
ਮੈਂ ਬਣਾ ਦਿੰਦੀ ਆ, ਇਹਨੂੰ ਖਿਆਲ ਰੱਖ।
ਅੰਦਰ ਆ ਗਿਆ, ਅੰਦਰ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਦੇਖੀ ਭੱਜ ਕੇ ਵੇਂਦਾ ਇਹ ਕਿੱਧਰ ਆ ਗਿਆ ਮੈਂ ਉੱਪਰ ਥਾਂ ਤੇ।
ਤਾਂ ਹੀ ਡਰ ਗਿਆ ਸੀ ਆਪਣੇ।
ਆ ਪੋਚਾ ਬਾਹਰ ਰੱਖਿਆ ਸੀ ਮੈਂ ਚੱਕ ਕੇ। ਓਏ ਓਏ, ਤੇਰੇ ਪਿੱਛੇ ਆਊਗਾ। ਆਏ ਆ ਗਿਆ। ਕਿੰਨਾ ਕਿਊਟ ਲੱਗਦਾ, ਕਿੰਨਾ ਕਿਊਟ ਲੱਗਦਾ।
ਮੈਂ ਤਾਂ ਨਹਾਇਆ ਨਹੀਂ ਹੈਗਾ ਇਹ।
ਹਾਂ, ਠੰਡ ਚ ਠੰਡ ਥੋੜੀ ਨਵਾਉਣਾ ਇਹਨੂੰ। ਹੈਲੋ ਹੈਲੋ ਹੈਲੋ, ਕਿੰਨਾ ਸੋਹਣਾ ਲੱਗਦਾ। ਲਿਆਈਏ ਆਪਾਂ ਵੀ?
ਬਸ ਤੁਸੀਂ ਸਾਂਭਣਾ, ਤੁਸੀਂ ਉਹੀ ਕਹੋਗੇ ਤੁਹਾਨੂੰ ਤਾਂ ਪਸੰਦ ਨਹੀਂ ਡੌਗੀ ਨਾਲੇ ਵੈਸੇ ਵੀ।
ਪਸੰਦ ਤਾਂ ਨਹੀਂ, ਤੁਸੀਂ ਸਾਂਭ ਲਿਓ।
ਛੋਟੀ ਜਿਹੀ ਕੋਈ ਬਾਲ ਨਹੀਂ ਹੈਗੀ।
ਨਹੀਂ, ਆਂਟੀ ਹੋਰਾਂ ਕੋਲ ਤਾਂ ਹੈਗੀ, ਆਪਣੇ ਕੋਲ ਹੈ ਨਹੀਂ। ਬਾਹਰ ਖੜ ਹੋ, ਬਾਹਰ ਖੜ। ਆ ਜਾ, ਆ ਜਾ, ਸ਼ੁਸ਼ੂ ਕਰਨਾ ਹੁਣ। ਆਂਟੀ ਕਹਿੰਦੀ ਐਵੇਂ ਕਰਦਾ ਫਿਰ ਸ਼ੁਸ਼ੂ ਕਰਦਾ, ਬਾਹਰ ਲੈ ਜਾ। ਆ ਜਾ,
ਧਿਆਨ ਨਾਲ, ਅੱਗੇ ਖੜੀ ਹੈ ਇਹ।
ਆ ਜਾ, ਆ ਜਾ, ਆ ਜਾ, ਆ ਜਾ।
ਉਹ ਅੰਦਰ ਚਲੀ ਗਈ।
ਸ਼ਹਿਜ਼ਾਦੀ, ਸ਼ਹਿਜ਼ਾਦੀ, ਆ ਜਾ, ਆ ਜਾ।
ਚਲ, ਉਹ ਅੰਦਰ ਚਲੀ ਗਈ।
ਇਹਦਾ ਨਾਂ ਹੈਗਾ ਸ਼ਹਿਜ਼ਾਦੀ।
ਉਹ ਸੀ ਅੰਦਰ ਫਿਰ ਰਹੀ।
ਉਹ ਵੜ ਗਈ ਅੰਦਰ।
ਲੋ, ਮੈਂ ਦੇਖ ਕੇ ਆਵਾਂ ਉਹਨੂੰ, ਕਿਤੇ ਕੁਛ ਖਾ ਪੀ ਲਵੇ।
ਆਪਾਂ ਪੀਲੀ ਬਣਾ ਲਈ ਆਪਣੀ ਚਾਹ।
ਮੈਂ ਤਾਂ ਮੇਰੇ ਲਈ ਨਹੀਂ ਬਣਾਈ ਨਾ।
ਤੂੰ ਤਾਂ ਕਹਿਣਾ ਮੈਂ ਪੀਣੀ ਨਹੀਂ, ਤਾਂ ਹੀ ਮੈਂ ਤੇਰੇ ਲਈ ਬਣਾਈ ਨਹੀਂ ਹੈਗੀ।
ਮੈਂ ਕੋਕ ਪੀ ਲਾ ਲੈ, ਕਿੱਡਾ ਕੈਨ ਖਤਮ ਕਰਕੇ ਬੈਠੀ ਹਾਂ।
ਜਾ ਉਹਨੂੰ ਲਿਆ ਅੰਦਰ, ਕਿਤੇ ਵਿਚਾਰੀ ਕੱਲੀ ਗੁੰਮ ਪੌੜੀ ਨਾ ਉਤਰ ਜੇ।
ਦੇਖਾਂ, ਉਹ ਦੇਖ, ਆ ਫਿਰਦੀ ਪਈ ਹੈ ਇਹ। ਆਜਾ ਬਾਹਰ ਆ ਜਾ, ਸਾਡੀ ਅੱਖਾਂ ਸਾਹਮਣੇ ਰਹੇਂਗੀ। ਆਜਾ, ਆਜਾ ਸ਼ਹਿਜ਼ਾਦੀ। ਆ ਦੇਖ ਕਿੰਨੀ ਸੋਹਣੀ ਹੈ, ਮੇਰੇ ਹੱਥ ਚ ਆ ਜਾਂਦੀ ਪੂਰੀ। ਆਇਆ।
ਲਿਆਂਦਾ
ਹਾਂ,
ਵਿਚਾਰੀ ਬਾਹਰ ਹੀ ਨਿੱਕੀ ਹੈ। ਥੋੜੀ ਵੱਡੀ ਹੁੰਦੀ ਨਾ, ਇਹਨੂੰ ਕੱਪੜੇ ਵੀ ਪਾ ਦਿੰਦੇ ਆਪਾਂ ਹਨਾ, ਉੱਤੇ ਕੋਟ ਜਿਹਾ ਵੀ ਪੈ ਜਾਂਦੇ।
ਵਾਲੀ ਨਹੀਂ।
ਉਹਦੇ ਉਹਦੇ ਉੱਧਰ ਜਾ ਰਹੀ।
ਇਹ ਬਾਲ ਨਹੀਂ ਹੈ ਯਾਰ, ਬਾਲ ਨਾਲ ਬਹੁਤ ਖੇਡੂਗੀ ਇਹ।
ਬਾਲ ਆਂਟੀ ਉਹਨਾਂ ਕੋਲ ਥੱਲੇ ਪਈ ਹੈ ਨਾ।
ਬਾਲ ਨਹੀਂ ਸੀ, ਉਹ ਬੇਰ ਸੀਗਾ।
ਨਹੀਂ ਨਹੀਂ, ਬਾਲ ਵੀ ਪਈ ਇੱਕ ਪਰਪਲ ਜਿਹੇ ਕਲਰ ਦੀ। ਸ਼ਹਿਜ਼ਾਦੀ ਐਨੇ ਲਾਡਾ ਠੰਡ ਨਾ ਇਕੱਠੀ ਹੋਈ ਪਈ ਵਿਚਾਰੀ ਹਨਾ।
ਉਹ ਅੰਦਰ ਬੈ- ਇੱਥੇ ਬਹਿ ਜਾਂਦੀ, ਪਤਾ ਨਹੀਂ ਉਹਨੂੰ ਅੰਦਰ ਜਾਣ ਨੂੰ ਜੀ ਕਰਦਾ।
ਨਹੀਂ, ਇਹ ਨਾ ਅੰਦਰ ਰਹਿਣ ਦੀ ਆਦਤ ਇਹਨੂੰ, ਅੰਦਰ ਗਿੱਝੀ ਹੋਈ, ਤਾਂ ਕਰਕੇ ਬਾਹਰ ਵਿਹੜੇ 'ਚ ਨਹੀਂ ਆਉਂਦੀ ਇਹ, ਡਰਦੀ।
ਹੂੰ
ਫਿਰ ਚੱਲੀਏ ਅੰਦਰ ਆਪਾਂ ਕਿ ਇਹਦੇ ਕੋਲ ਕਿ ਬਾਹਰ ਹੀ ਬਹਿਣਾ?
ਹੈਂ,
ਚਾਹ ਅੰਦਰ ਵੀ ਜਾ ਕੇ ਇੱਥੇ ਚਾਹ ਪੀਂਦੇ ਆ ਫਿਰ। ਤੇ ਹਜੇ ਕੋਈ
ਉਹਦੇ
ਪਹਿਲਾਂ ਨਾ ਉਹ ਸਾਬੂਦਾਣੇ ਦੇ ਇਹਨਾਂ ਨੂੰ ਬਣਾ ਕੇ ਦਿੰਦੇ ਆ ਖਿਚੜੀ।
ਇਹਦੇ ਮੈਨੂੰ ਤੁਹਾਡੇ ਸ਼ੂਜ਼ ਪਸੰਦ ਆਏ,
ਹਮ ਆਏ ਥੱਲੇ ਵੀ ਜਾਓ ਨਾ, ਥੱਲੇ ਵੀ ਪਿੱਛੇ ਪਿੱਛੇ ਫਿਰੀ ਜਾਂਦੀ। ਹੈਲੋ ਸ਼ਹਿਜ਼ਾਦੀ, ਨਾ ਬੜਾ ਵਧੀਆ ਗਿਆ ਸ਼ਹਿਜ਼ਾਦੀ।
ਪਰ ਇਹਨੂੰ ਪਤਾ ਨਾਮ ਅਜੇ ਉਹ ਨਹੀਂ ਗਿੱਜੀ ਨਹੀਂ ਹੈਗੀ।
ਹਜੇ ਨਿਆਣੀ ਹੈ ਨਾ, ਮੈਨੂੰ ਲੱਗਦਾ ਪੰਦਰਾਂ ਕੁ ਦਿਨਾਂ ਦੀ ਹੈ, ਪੰਦਰਾਂ ਵੀਹਾਂ ਦਿਨਾਂ ਦੀ ਹੈ, ਵੀਹ ਵੀਹ ਕੁ ਦਿਨਾਂ ਦੀ ਹੈ।
ਹੂੰ ਹੂੰ ਬਾਲੀ ਛੋਟੀ ਹੈ ਫਿਰ ਤਾਂ। ਦੇਖ ਦੇਖ ਦੇਖ।
ਹਾਂ, ਮੈਂ ਨੂੰ ਐਂ ਡਰਦੀ ਥੱਲੇ ਪੈਰ ਨਹੀਂ ਰੱਖਦੀ, ਕਿਤੇ ਬੂਟ ਪੈਰ ਥੱਲੇ ਨਾ ਆ ਜਾਏ। ਸ਼ਹਿਜ਼ਾਦੀ, ਸ਼ਹਿਜ਼ਾਦੀ, ਹਜੇ ਇਹਨੂੰ ਪਤਾ ਨਹੀਂ ਨਾਂ ਦਾ।
ਹੂੰ
ਹੈਲੋ ਹੈਲੋ, ਇਹਨੇ ਹੈਲੋ ਕਰਨਾ ਸਿੱਖ ਜਾਣਾ ਹੌਲੀ ਹੌਲੀ।
ਇਨਸਾਨ ਨਾਲੋਂ ਤਾਂ ਆਹ ਜਾਨਵਰ ਵਫਾਦਾਰ ਹੁੰਦਾ
ਲਾਇਲ ਲਾਇਲ ਬਹੁਤ ਹੁੰਦੇ ਨੇ ਇਹ।
ਹੈ। ਸਿਮੂ ਸਾਡਾ ਤਾਂ ਕਮਲਾ ਹੋ ਰਿਹਾ ਇਹਦੇ ਪਿੱਛੇ।
ਮੈਨੂੰ ਡੌਗੀ ਪਸੰਦ ਹੈ ਤੁਸੀਂ ਰੱਖਣ ਨਹੀਂ ਦੇਣਾ, ਮੈਨੂੰ ਪਤਾ ਹੈ।
ਲਿਆ ਦੀਏ ਕਿ ਤੁਹਾਨੂੰ ਵੀ? ਫਿਰ ਮੈਂ ਨਹੀਂ ਨਾ ਕੁਝ ਕਰਨਾ, ਤੂੰ ਹੀ ਸਾਰਾ ਕੁਝ ਇਹਦੀ ਪੋਟੀ ਪੂਟੀ ਤੂੰ ਹੀ ਸਾਫ਼ ਕਰਨੀ ਆ ਦੇ ਫਿਰ ਐਵੇਂ ਹੀ।
ਥੋੜਾ ਵੱਡਾ ਹੋਵੇ ਨਾ, ਸਿਆਣਾ, ਉਹ ਤਾਂ ਬਾਹਰ ਘੁਮਾ ਫਿਰਾ ਕੇ ਲਿਆਈ ਵਾਪਸ।
ਹਾਂ, ਨਹੀਂ, ਇਹਨੇ ਵੀ ਤਾਂ ਵੱਡੀ ਹੋਈ ਜਾਣਾ ਥੋੜੇ ਟਾਈਮ ਨੂੰ।
ਹੂੰ
ਦੇਖੀ ਕਿਵੇਂ ਬੈਠੀ ਹੈ।
ਮੇਰਾ ਤਾਂ ਅੰਦਰ ਜਾਣ ਨੂੰ ਫਿਰਦੀ ਹੈ ਇਹ।
ਲੈ ਜਾ ਅੰਦਰ, ਲੈ ਜਾ ਫਿਰ। ਹੈਲੋ,
ਪਰ ਪਰ ਪਰ
ਕੂਰ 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 ਕੀ ਹੁੰਦਾ?
ਦੇਖੋ, ਮੈਂ ਗੇਟ ਖੋਲੂੰਗੀ, ਆ ਗਈ।
ਹੂੰ, ਤੂੰ ਤੂੰ ਚੱਲ, ਤੇਰੇ ਪਿੱਛੇ ਆਈ ਦੇਖੀ। ਏ ਏ ਆਏ ਨਾਲ ਦੀ ਨਾਲ। ਲਓ ਜੀ, ਇਹ ਸਾਡਾ ਵੀ ਗਿਫਟ ਆ ਗਿਆ ਜੀ। ਮੇਰਾ ਪੁੱਤ ਲੈ ਕੇ ਆਇਆ। ਓਹੋ, ਇੰਨਾ ਕੁਛ, ਸਾਰਾ ਡੱਬਾ ਹੀ ਚੱਕ ਲਿਆਇਓ।
ਇੰਡੀਅਨ ਪੋਸਟ ਹੈ।
ਅੱਛਾ, ਸਾਬੀ ਦੀਦੀ ਨੇ ਭੇਜਿਆ ਜਿਹੜਾ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਓਪਨਿੰਗ ਕਰੀਏ ਫਿਰ ਆਪਾਂ।
ਉਹ ਵੀ ਕਰੀਏ ਗ੍ਰੈਂਡ ਓਪਨਿੰਗ।
ਲਓ, ਅਨਬਾਕਸਿੰਗ ਕਰਦੇ ਆ।
ਬੋਲੋ, ਕਰ ਹੀ ਦਿੱਤੀ।
ਅਨਬਾਕਸਿੰਗ ਤਾਂ ਪਰਨੀਤ ਹੋਰਾਂ ਨੇ ਕੀਤੀ ਹੋਈ ਹੈ। ਲਓ ਜੀ, ਸਾਰਾ ਸਮਾਨ ਚੱਕ ਲਿਆ।
ਹਾਂ, ਜਿਹੜਾ ਤੁਹਾਡਾ ਤੁਹਾਡਾ ਸੀਗਾ ਉਹ ਕੱਢ ਲਿਆ।
ਸਭ ਤੋਂ ਸਭ ਤੋਂ ਪਹਿਲਾਂ ਤਾਂ ਅਵਤਾਰ ਫੇਰ ਖੋਲਾਂਗੇ। ਸਭ ਤੋਂ ਪਹਿਲਾਂ ਤਾਂ ਸਾਬੀ ਦੀਦੀ ਤੇ ਜਿੰਮੀ ਭਾਜੀ ਦਾ ਬਹੁਤ ਬਹੁਤ thank you, ਤੁਸੀਂ ਇੰਨਾ ਪਿਆਰ ਕਰਦੇ ਹੋ ਸਾਨੂੰ।
ਮੇਰੇ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਇੰਨਾ ਪਿਆਰ ਸਾਨੂੰ ਦਿੱਤਾ।
ਸਾਬੀ ਦੀਦੀ ਦਾ, ਹਾਂ, ਪਿਆਰ ਦੇਖੋ ਐਵੇਂ ਹੀ ਬੜਾ ਹੁੰਦਾ।
ਲੇਕਿਨ
ਅਸੀਂ ਕਹਿੰਦੇ ਆ ਚੀਜ਼ਾਂ ਨਾਲ ਪਿਆਰ ਨਹੀਂ ਹੁੰਦਾ, ਚੀਜ਼ਾਂ ਨਾਲ ਪਿਆਰ ਨਹੀਂ ਕਰਨਾ ਚਾਹੀਦਾ, ਬੰਦੇ ਨਾਲ ਪਿਆਰ ਕਰਨਾ ਚਾਹੀਦਾ, ਹਨਾ?
ਸਹੀ ਗੱਲ ਹੈ, ਪਰ
ਉਹ ਮੇਰਾ ਪੁੱਤ ਆਇਆ।
ਨਾਲ ਤਾਂ ਆ ਵੀ ਚੱਕ ਲਈ।
ਓ ਅੱਛਾ ਅੱਛਾ, ਚਲੋ ਦੇਖਦੇ ਆ। ਤੇ ਚਲੋ ਜੀ, ਬਾਸੀ ਫੈਮਿਲੀ ਵੱਲੋਂ ਤੁਹਾਨੂੰ ਬਹੁਤ ਬਹੁਤ thank you ਸਾਬੀ ਦੀਦੀ ਤੇ ਜਿੰਮੀ ਵੀਰ ਜੀ।
ਮੇਰੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ thank you.
ਤੇ ਅੱਗੇ ਤੋਂ ਇਹੋ ਜਿਹੀ ਖੇਚਲ ਨਾ ਕਰਿਓ। ਹਾਏ, ਇੰਨਾ ਕੁਛ ਭੇਜਿਆ ਤੁਸੀਂ।
ਟਰੈਕ ਸੂਟ।
ਇਹ ਹੈਗਾ ਟਰੈਕ ਸੂਟ।
ਕੋਟੀ
ਅੱਛਾ, ਇਹ ਮੇਰੀ ਕੋਟੀ ਹੈ। Thank you so much ਦੀਦੀ, thank you so much, ਬਹੁਤ ਪਿਆਰੀ ਹੈ।
ਆ ਟੀ-ਸ਼ਰਟ,
ਇਹ ਅਵਤਾਰ ਦੀ ਟੀ-ਸ਼ਰਟ। ਲਓ ਜੀ, ਟੀ-ਸ਼ਰਟ ਨਹੀਂ ਹੈਗੀ, ਕੋਟੀ ਜੀ ਹੈ।
ਵਾਓ ਗ੍ਰੇਟ, ਕੋਟੀ ਟਾਈਪ ਹੈ।
ਇੱਕ ਆ ਆ ਮੈਨੂੰ ਬੜੀ ਸੋਹਣੀ ਲੱਗੀ ਆ ਕਰੀਮ ਜੀ।
ਅੱਛਾ, ਆ ਵੀ ਖੋਲਣਾ। ਲਓ,
ਸ਼ਾਪਿੰਗ ਕਰਨ ਦੀ ਲੋੜ ਨਹੀਂ ਪਈ।
ਓਏ ਆ ਨਾ ਸ਼ਾਇਦ ਇਹ ਆਵੇ ਨਾ ਤੇ ਉਹਨਾਂ ਨੇ।
ਇਹ ਮੈਨੂੰ ਲੱਗਦਾ ਵੱਡਾ ਨਹੀਂ, ਤੁਸੀਂ ਪਾ ਲਿਓ ਬੱਚੇ ਇਹ, ਠੀਕ ਹੈ?
ਹਾਂਜੀ, ਇਹ ਯੂਨੀਸੈਕਸ਼ੂਅਲ ਹੈ ਇਹ।
ਹਾਂ ਹਾਂ, ਕੋਈ ਗੱਲ ਨਹੀਂ, ਤੁਸੀਂ ਪਾ ਲਿਓ।
ਦੋਨਾਂ ਵਾਸਤੇ।
ਨਹੀਂ, ਸਿੰਮੂ ਨੂੰ ਆ ਜੂਗੀ ਇਹ।
ਓਹੋ, ਬੜਾ ਪਿਆਰਾ ਸਿੰਮੂ ਨੂੰ ਆ ਜਾਊਗਾ। ਹਾਂ, ਬਾਕੀ ਕੋਈ ਗੱਲ ਨਹੀਂ, ਜਿਹਨੂੰ ਨਾ ਆਏਗਾ ਪਰਨੀਤ ਪਾਲੇਗਾ ਜਿਹੜੀ ਚੀਜ਼।
ਹਾਂ,
ਅੱਛਾ, ਸੌਕਸ ਵੀ ਭੇਜੇ ਨੇ, ਵੈਰੀ ਗੁੱਡ।
ਵਾਹ,
ਅੱਛਾ, ਇਹ ਵੀ ਟਰੈਕ ਸੂਟ ਹੈ।
ਸੇਮ।
ਆ ਜਾਓ ਆ ਜਾਓ, ਤੁਹਾਡੇ ਲਈ ਸਪੈਸ਼ਲ ਗਿਫਟ ਆਇਆ, ਦੇਖੋ। Thank you ਬੋਲਦੇ ਭੂਆ ਨੂੰ।
Thank you ਬੁਆ ਜੀ, ਤੁਹਾਡਾ ਬਹੁਤ ਬਹੁਤ।
Thank you ਨਹੀਂ ਬੋਲਣਾ ਨਾ, ਬਿਨਾਂ ਦੱਸੇ ਬੱਲੇ ਲੈਣਾ ਫਿਰ
ਠੀਕ ਹੈ,
<laughs> ਬਿਲ ਉਹ ਬੋਲਣ ਲੱਗ ਰਿਹਾ ਉੱਧਰ ਖੜ ਕੇ।
ਸਾਈਜ਼ ਵੱਡਾ ਹੀ ਲੱਗ ਰਿਹਾ।
ਪਾ ਕੇ ਦੇਖਦੀ ਆ ਹੁਣ ਮੈਂ। ਜੀ ਸਾਡੇ ਟੀਂਡੇ ਮੀਂਡੇ ਆ ਗਏ ਸਾਡੇ ਕੋਲ ਕਾਈਟ ਲੈ ਕੇ।
ਮੰਮਾ, ਐ ਕਰੋ ਹੁਣ।
ਹਾਂ ਹਾਂ ਉੱਤੇ ਚਲੋ ਚਲੋ, ਪਾਪਾ ਬੈਠਦੇ ਨੇ, ਪਾਪਾ ਫ੍ਰੀ ਨੇ ਅੱਜ। ਤੇ ਦ- ਪਰਨੀਤ ਬੱਚੇ, ਤੂੰ ਨੀ ਸਿਰ ਧੋ ਕੇ ਆਇਆ?
ਅਭੀ ਮਜ਼ਾ ਆਏਗਾ।
ਖੋਲ ਫਿਰ ਵਾਲ, ਖੋਲ ਵਾਲ।
ਧੋ ਕੇ ਖੋਲਣਾ, ਇੱਕ ਮਿੰਟ।
ਤੋਨੇ ਇਹਨੇ ਇਹਨੇ ਧੋਏ ਨੇ।
ਹੈਂ? ਅੱਛਾ, ਤੁਸੀਂ ਗੱਡੀਆਂ ਵੀ ਲੈ ਕੇ ਆਏ ਜਿਹੜੀਆਂ ਭੂਆ ਨੇ ਭੇਜੀਆਂ ਨੇ, ਹੈਂ?
ਮੰਮਾ, ਚੱਕ ਕੇ ਦੇਖੋ, ਬੜੀ ਭਾਰੀ ਨੇ।
ਅੱਛਾ, ਹਾਂ ਓਏ, ਗੱਡੀਆਂ ਤਾਂ ਭਾਰੀਆਂ ਨੇ। ਇਹ ਹੁਣ ਅਸੀਂ ਰੱਖ ਲੈਣੀਆਂ ਫਤਿਹ, ਰੱਖ ਲਈਏ।
ਰੱਖ ਲੋ। ਹਾਂ,
ਇੰਨੇ ਕਾਈਟ ਲੈ ਕੇ ਆਏ ਹੈ।
ਕਹਿ ਫਤਿਹ, ਫਤਿਹ ਕਹਿ ਹੁਣ।
ਇਹ ਤਾਂ ਪਹਿਲਾਂ ਮੈਨੂੰ ਪਾ ਕੇ ਦੇਖ ਹੁਣ ਏਦਾਂ।
ਆ ਜਾਓ ਉੱਤੇ ਲੈ ਜਾਓ ਕੁਰਸੀ ਤੇ ਇਹਨਾਂ ਕੋ ਬਹੁਤ ਇਹਨਾਂ ਪਤੰਗ ਚੜਾਉਣੇ ਨੇ। ਲੈ ਜਾਓ। ਬਨਾਨਾ ਖਾਓਗੇ? ਲਿਆਇਓ ਬੱਚਿਆਂ ਵਾਸਤੇ ਵੀ।
ਲੈ ਦੇ,
ਨਾ, ਨਹੀਂ, ਨਹੀਂ, ਨਹੀਂ।
ਕਿਉਂ ਕਿਉਂ ਕਿਉਂ?
ਫੜਾ ਦੇ।
ਨਹੀਂ ਪੱਪੀ, ਮੈਂ ਨਹੀਂ ਖਾਣਾ।
ਲੈ ਲਓ, ਨੀਤ ਨੂੰ ਵੀ ਲਿਆਓ। ਹਾਂ,
ਨਾ ਨਾ, ਮੈਂ ਵੀ ਨਹੀਂ ਖਾਣਾ ਹੈਗਾ।
ਦੋਨਾਂ ਨੇ ਨਹੀਂ ਖਾਣਾ, ਰਹਿਣ ਦੋ।
ਸਾਡੇ ਭੁੱਖੇ ਨਹੀਂ ਹੈਗੇ, ਅਸੀਂ ਬਾਜ਼ਾਰ ਚ ਗੋਲ ਗੱਪੇ ਖਾ ਕੇ ਆਏ ਆ।
ਹਾਏ ਸੱਚੀ?
ਉਹੀ ਤੇ ਝੂਠ ਹੀ ਬੋਲੀ ਜਾਂਦਾ।
ਐ ਤਾਂ ਅਸੀਂ ਐਵੇਂ ਹੋ ਰਹੇ ਆ।
ਹੂੰ, ਕਿੱਡਾ ਖਰਾਬ ਹੈ ਇਹ। ਗੱਟੂ ਉੱਥੋਂ ਲਿਆਂਦੇ ਹਨ ਨਾਨਕਿਆਂ ਤੋਂ।
ਇੰਨੇ ਜੇ ਆ ਇਹਦੀ ਜੇ ਆ ਇਹ ਵਾਲੀ ਚੀਜ਼ ਨਿਕਲੀ ਨਾ ਤਿਆਰ ਹੋ ਜੇ ਡੋਰ ਨਿਕਲੀ, ਸਾਰਾ ਖਰਾਬ ਹੋ ਗਿਆ।
ਹੂੰ ਹੂੰ ਇਹਦੇ ਤੇ ਕੋਈ ਚੀਜ਼ ਇਹ- ਇਹਦੇ 'ਚ- ਇਹਦੇ ਥੱਪੜੀ ਲਾਣੀ ਸੀ ਨਾ ਬੋੜੇ ਦੇ।
ਇਹਨੇ ਇਹਨੇ ਤੋੜਿਆ ਆਪ ਇਹਨੇ।
ਓਏ, ਜੇ ਸੁਖਮਨ ਨਹੀਂ ਹੈਗਾ, ਮੈਨੂੰ ਕਹਿ ਰਿਹਾ ਸੀ ਜੋ ਮਿਲਦਾ ਖਾਈ ਜਾਂਦਾ ਹੈ, ਖਾਈ ਜਾਂਦਾ, ਢਿੱਡ ਭਰਦਾ ਹੀ ਨਹੀਂ ਹੈਗਾ।
ਓ ਆ ਸੀ ਸਾਡਾ ਫਤਿਹ ਸਿੰਘ।
ਮੇਰੇ ਬਾਬਾ ਉੱਡੀ ਨਹੀਂ ਰਿਹਾ, ਮੇਰੇ ਤਾਂ ਚੜ ਗਿਆ, ਮੇਰਾ ਚੜ ਹੀ ਨਹੀਂ ਰਿਹਾ।
ਕੀ ਗੱਲ ਹੋ ਗਈ? ਫਿਰ ਇਧਰੋਂ ਆਪਾਂ ਉੱਪਰ ਆਏ ਨੇ, ਉਧਰ ਸਾਮਾ ਸਮਾਈ ਚੱਲ ਰਹੀ ਹੈ।
ਉਹ ਸੀ ਪਾਪਾ ਮੇਰਾ, ਪਾਪਾ ਮੇਰਾ ਉਹ ਦੇਖੋ ਕਿੱਥੇ ਲੱਗਿਆ।
ਕਿੱਥੇ ਚੜ ਗਿਆ ਤੇਰਾ?
ਉਹ ਦੇਖੋ ਉਧਰ ਦਿਖਾਓ ਨਾ, ਐਂ ਕਿ ਦਿਖੂਗਾ।
ਆ ਉਹ ਸੀਗਾ
ਇੱਧਰ ਮੇਰਾ ਚੜ ਹੀ ਨਹੀਂ ਰਿਹਾ।
ਫਤਿਹ ਤੇਰਾ ਯਾਰ ਚੜ ਕਿਉਂ ਰਿਹਾ
ਪਾਪਾ ਹੈ ਹੀ ਇੱਧਰ ਹੈ, ਹੈ ਹੀ ਇੱਧਰ ਪੁੱਟਾ ਜੜਾ ਹੈ ਹੀ ਮੁੜਾ ਮੁੜਾ ਜਿਹਾ।
ਹੈ? ਇੱਧਰ ਦਾ ਹੈ?